ਸਵਾਗਤ ਕਰਦੀ ਹਾਂ ਜੀ ਮੈਂ ਸਭ ਦਾ ਰਿਆੜ ਫੂਡ ਚੈਨਲ ਦੇ ਉੱਤੇ, ਯੂਟਿਊਬ ਤੇ। ਅੱਜ ਆਪਾਂ ਫੁੱਲੀਆਂ ਪਾ ਕੇ, ਗੁੜ ਪਾ ਕੇ ਤੇ ਵਧੀਆ ਜਿਹੀਆਂ ਪਿੰਨੀਆਂ ਬਣਾਉਂਦੇ ਆ ਤੇ ਪਿੰਨੀਆਂ ਮਠਿਆਈ ਦੀ ਤਰ੍ਹਾਂ ਬਣਾਉਂਦੇ ਆ, ਬਹੁਤ ਵਧੀਆ। ਪਿੰਨੀਆਂ ਬਣਾਉਣ ਵਾਸਤੇ ਮੈਂ 200 ਗ੍ਰਾਮ ਗੁੜ ਲਿਆ ਏ। ਇਹ ਗੁੜ ਮੈਂ ਜਿਹੜਾ ਆ, ਦੇਖੋ ਕਿੰਨਾ ਸੋਹਣਾ ਕਲਰ ਹੈ ਇਹਦਾ। ਇਹ ਮੈਂ ਲਿਆ ਏ 200 ਗ੍ਰਾਮ। ਇੱਕ ਚਮਚਾ ਮੈਂ ਘਿਓ ਦਾ ਲੈ ਲਿਆ ਏ, ਦੇਸੀ ਘਿਓ ਲਿਆ ਏ। 200 ਗ੍ਰਾਮ ਹੀ ਮੈਂ ਇਹ ਫੁੱਲੀਆਂ ਲਈਆਂ ਨੇ। ਇਹ ਫੁੱਲੀਆਂ ਜਿਹੜੀਆਂ ਨਮਕ ਵਾਲੀਆਂ ਨਹੀਂ ਐ, ਇਹ ਫਿੱਕੀਆਂ ਫੁੱਲੀਆਂ ਨੇ, ਬਹੁਤ ਹੀ ਵਧੀਆ ਨੇ। ਤੇ ਆਪਾਂ ਅੱਜ ਇਹਦੇ ਹੀ ਪਿੰਨੀਆਂ ਜਿਹੜੀਆਂ ਇਹਨਾਂ ਦੀਆਂ ਹੀ ਤਿਆਰ ਕਰਾਂਗੇ ਬਹੁਤ ਵਧੀਆ ਤਰੀਕੇ ਦੇ ਨਾਲ। ਤੇ ਇਹ ਆਪਾਂ ਇੱਕ ਲਿਫਾਫੇ ਦੇ ਵਿੱਚ ਜਾਂ ਪੰਨੀ ਦੇ ਵਿੱਚ ਗੁੜ ਜਿਹੜਾ ਮੈਂ ਪਾ ਲਿਆ ਏ, ਇਹਨੂੰ ਮੈਂ ਨਾ ਕੁੱਟ ਕੇ ਬਰੀਕ ਕਰਾਂਗੀ। ਜਾਂ ਤੇ ਕਰਦ ਨਾਲ ਵੀ ਕੱਟਿਆ ਜਾ ਸਕਦਾ ਜਾਂ ਡੰਡੇ ਕੂੰਡੇ 'ਚ ਵੀ ਕੁੱਟਿਆ ਜਾ ਸਕਦਾ, ਪਰ ਇਹ ਡੰਡੇ ਕੂੰਡੇ ਦੇ ਵਿੱਚ ਇਹਦਾ ਮਿਰਚਾਂ ਲੱਗਣ ਦਾ ਖਤਰਾ ਹੁੰਦਾ ਹੈ। ਇਹ ਗੁੜ ਜਿਹੜਾ ਐਸੇ ਤਰ੍ਹਾਂ ਹੀ ਬਰੀਕ ਕੀਤਾ ਜਾਂਦਾ ਜਾਂ ਕੋਟਨ ਦੇ ਕੱਪੜੇ 'ਚ ਵੀ ਆਪਾਂ ਇਹਨੂੰ ਵਲੇਟ ਕੇ ਤੇ ਫਿਰ ਵੀ ਕੁੱਟ ਸਕਦੇ ਹਾਂ। ਪਰ ਮੈਂ ਇਹਨੂੰ ਲਿਫਾਫੇ ਦੇ ਵਿੱਚ ਪਾ ਲਿਆ, ਇੱਕ ਪੰਨੀ ਦੇ ਵਿੱਚ। ਇਹਨੂੰ ਮੈਂ ਇੱਦਾਂ ਹੀ ਬਰੀਕ ਕਰ ਲਿਆ ਏ, ਇੱਕ ਵੱਟੇ ਦੇ ਨਾਲ ਬਰੀਕ ਕੀਤਾ ਏ। ਤੇ ਬਾਕੀ ਮੈਂ ਇਹਨੂੰ ਕੌਲੀ ਦੇ ਵਿੱਚ ਕੱਢਣ ਲੱਗੀ ਹਾਂ। ਇਹਨੂੰ ਹੱਥਾਂ ਦੇ ਨਾਲ ਮੈਂ ਹੋਰ ਵੀ ਬਰੀਕ ਕਰ ਲਵਾਂਗੀ। ਇਹ ਬੱਚੇ ਬੜੀਆਂ ਨਾ ਖੁਸ਼ ਹੋ ਕੇ ਪਿੰਨੀਆਂ ਖਾਂਦੇ ਨੇ। ਇਹ ਜਿਹੜੀ ਆਪਾਂ ਪਿੰਨੀਆਂ ਜਿਹੜੀਆਂ ਆ, ਇਹ ਬੜੇ ਪੁਰਾਣੀ ਇੱਕ ਮਤਲਬ ਮਰੂੰਡਾ ਪਿੰਨੀਆਂ, ਇਹ ਇੱਕ ਬੜੀ ਨਾ ਪੁਰਾਣੀ ਹੈਗੀ ਆ, ਜਿੱਦਾਂ ਮਠਿਆਈ ਬਣਾਉਣ ਦੀ ਰਸਮ ਹੀ ਸਮਝ ਲਓ, ਪੁਰਾਣੀ ਰੀਝ ਹੈ ਇੱਕ, ਤੇ ਉਦੋਂ ਤੋਂ ਲੋਕੀ ਬਣਾਉਂਦੇ ਆਉਣ ਡਏ ਨੇ। ਕਿਉਂਕਿ ਇਹ ਅੱਜ ਕੱਲ੍ਹ ਦਾ ਜਿਹੜਾ ਰਿਵਾਜ ਹੈ, ਇਹ ਉਹ ਨਹੀਂ ਹੈ, ਇਹ ਬਹੁਤ ਪੁਰਾਣੀ ਚੀਜ਼ ਚੱਲਦੀ ਆਉਂਦੀ ਹੈ। ਇਹ ਪਹਿਲਾਂ ਤੋਂ ਹੀ ਇਸ ਤਰ੍ਹਾਂ ਬਣ ਜਾਂਦਾ ਬਹੁਤ ਹੀ ਵਧੀਆ। ਹੁਣ ਤੇ ਬੱਚਿਆਂ ਨੂੰ ਵੈਸੇ ਪਤਾ ਨਹੀਂ ਇਹਨਾਂ ਚੀਜ਼ਾਂ ਦਾ। ਜਦੋਂ ਬਹੁਤ ਪੁਰਾਣਾ ਜ਼ਮਾਨਾ ਹੁੰਦਾ ਸੀ ਨਾ, ਤਾਂ ਇਹ ਜਦੋਂ ਲੋਕ ਕਣਕ ਦੀ ਵਾਢੀ ਕਰਦੇ ਹੁੰਦੇ ਸੀਗੇ, ਕਣਕ ਕਟਾਈ ਕਰਦੇ ਹੁੰਦੇ ਸੀ। ਹੁਣ ਤੇ ਕੰਪੈਨਾਂ ਆ ਗਈਆਂ ਨੇ, ਹੁਣ ਤੇ ਕੋਈ ਕਿਹਾ ਹੀ ਨਹੀਂ ਜਾ ਸਕਦੀ, ਗੱਲ ਹੀ ਨਹੀਂ ਕੀਤੀ ਜਾ ਸਕਦੀ। ਉਦੋਂ ਲੋਕੀ ਜਿੱਦਾਂ ਆਪ ਹੀ ਹੱਥਾਂ ਨਾਲ ਹੀ ਵੱਢਦੇ ਹੁੰਦੇ ਸੀ ਕਣਕ, ਕਟਾਈ ਕਰਦੇ ਹੁੰਦੇ ਸਨ। ਤੇ ਜਿਹੜੇ ਪਿੰਡ ਦੇ ਹੁੰਦੇ ਸੀ, ਕਈ ਵਿਚਾਰੇ ਹੁੰਦੇ ਸੀ, ਜਿੱਦਾਂ ਪਿੱਛੇ ਜਾਂਦੇ ਹੁੰਦੇ ਸੀ ਥੋੜ੍ਹਾ ਕਣਕ ਲੈਣ ਜਾਣਾ ਜਾਂ ਕਿੱਦਾਂ, ਤੇ ਉਹ ਉਹਨਾਂ ਨੇ ਕਣਕ ਵੀ ਦੇ ਦੇਣੀ ਥੋੜ੍ਹੀ ਬਹੁਤੀ, ਜਿੱਦਾਂ ਵੱਢੀ ਹੋਈ ਦੇ ਦੇਣੀ। ਉਹ ਝੋਲਿਆਂ ਦੇ ਵਿੱਚ ਪਾ ਕੇ ਨਾ ਮੁਰਮਰਾ ਤੇ ਪਿੰਨੀਆਂ ਇਸ ਤਰ੍ਹਾਂ ਦੀਆਂ, ਜਿਸ ਤਰ੍ਹਾਂ ਦੀਆਂ ਮੈਂ ਬਣਾ ਕੇ ਦਿਖਾਉਣ ਲੱਗੀ ਤੁਹਾਨੂੰ, ਜਾਂ ਮਰੂੰਡਾ ਲੈ ਜਾਣਾ ਜਾਂ ਇੱਦਾਂ ਲੈ ਜਾਣਾ ਅਤੇ ਉਹ ਵਾਢੀ ਕਰਦੇ ਜਿਹੜੇ ਬੰਦੇ ਹੋਣੇ, ਉਹਨਾਂ ਨੂੰ ਥੋੜ੍ਹਾ ਥੋੜ੍ਹਾ ਦੇ ਦੇਣਾ ਅਤੇ ਉਹਨਾਂ ਨੇ ਉਹਨੂੰ ਕਣਕ ਦੇ ਦੇਣੀ ਕਿ ਵਿੱਚੋਂ। ਉਹਨੇ ਇੱਕ ਰੇਹੜਾ ਜਿਹਾ ਰੱਖਿਆ ਹੁੰਦਾ ਸੀ, ਉਹਦੇ ਉੱਤੇ ਕਣਕ ਜਿਹੜੀ ਆ ਉਹ ਇਕੱਠੀ ਕਰੀ ਜਾਣੀ ਕਾਫੀ ਸਾਰੀ। ਉਹ ਹਰ ਇੱਕ ਦੇ ਟੱਕ ਦੇ ਵਿੱਚ ਜਾਂਦਾ ਹੁੰਦਾ ਸੀ, ਇੱਕ ਦੋ ਬੰਦੇ ਹਰ ਇੱਕ ਦੇ ਟੱਕ ਦੇ ਵਿੱਚ ਜਾਣਾ ਅਤੇ ਉਹਨਾਂ ਨੇ ਇੱਦਾਂ ਚੀਜ਼ ਮਿੱਠੀ ਜਿਹੜੀ ਆ, ਉਸ ਟਾਈਮ ਤੁਹਾਨੂੰ ਪਤਾ ਵਾਢੀ ਦਾ ਜਦੋਂ ਟਾਈਮ ਹੁੰਦਾ ਸੀ, ਥੋੜ੍ਹਾ ਘੱਟਾ ਘੁੱਟਾ ਵੀ ਚੜ੍ਹਿਆ ਹੁੰਦਾ ਗਲੇ ਨੂੰ। ਇਹ ਜਿਹੜਾ ਇਹ ਗੁੜ ਜਿਹੜਾ ਹੁੰਦਾ, ਇਹ ਘੱਟੇ ਵਾਸਤੇ ਇੱਕ ਬਹੁਤ ਰਾਮਬਾਣ ਹੁੰਦਾ। ਉਹਨਾਂ ਨੇ ਨਾਲੇ ਇਹ ਚੀਜ਼ ਨੂੰ ਖਾਣਾ ਅਤੇ ਨਾਲੇ ਠੰਡਾ ਪਾਣੀ ਪੀਣਾ ਅਤੇ ਬੜਾ ਵਧੀਆ ਲੱਗਣਾ ਅਤੇ ਉਹਨਾਂ ਨੇ ਕਿੰਨਾ ਕਿੰਨਾ ਉਹਨੂੰ ਕਣਕ ਦੇ ਦੇਣੀ, ਜਿਹੜਾ ਕੋਈ ਲੈ ਕੇ ਗਿਆ ਹੁੰਦਾ ਸੀ। ਅਤੇ ਹੁਣ ਤਾਂ ਰਿਵਾਜ ਹੀ ਨਹੀਂ ਰਹੇ, ਤੁਹਾਨੂੰ ਗੱਲ ਕੀ ਸੁਣਾਵਾਂ ਪਿਛਲੀ, ਹੁਣ ਤਾਂ ਕੋਈ ਰਿਵਾਜ ਹੀ ਹੈ ਨਹੀਂ ਆ ਜਿੱਦਾਂ ਆਪਾਂ ਸਮਝ ਸਕੀਏ ਕਿ ਕੀ ਕਰਨਾ। ਹੁਣ ਤਾਂ ਬਹੁਤ ਕੁਛ ਆ, ਘਰ ਹੀ ਬਣ ਜਾਂਦਾ ਸਭ ਕੁਛ, ਬਾਹਰੋਂ ਵੀ ਮਿਲ ਜਾਂਦਾ ਏ। ਅਤੇ ਉਦੋਂ ਮੈਂ ਤੁਹਾਨੂੰ ਪਿਛਲੀਆਂ ਗੱਲਾਂ ਦੱਸਦੀ ਪਈ ਹਾਂ ਕਿ ਪਿੱਛੇ ਲੋਕ ਬਹੁਤ ਸਮੇਂ ਦੇ ਵਿੱਚ ਇੱਦਾਂ ਕਰਦੇ ਹੁੰਦੇ ਸਨ। ਕਈਆਂ ਨੂੰ ਤਾਂ ਹਜੇ ਵੀ ਪਤਾ ਹੋਣਾ, ਜਿਹੜੇ ਗੁੜ ਦੇ ਸ਼ੌਕੀਨ ਆ ਉਹਨਾਂ ਨੂੰ ਤਾਂ ਪਤਾ ਹੀ ਆ ਵੀ ਵਾਕਿਆ ਹੀ ਇਹ ਮਰੂੰਡਾ ਅਤੇ ਇਹ ਪਿੰਨੀਆਂ ਇਹ ਵਾਕਿਆ ਹੀ ਬਣਾ ਕੇ ਅਤੇ ਲੈ ਕੇ ਜਾਂਦੇ ਹੁੰਦੇ ਸਨ ਅਤੇ ਉਹਨਾਂ ਨੇ ਕਣਕ ਵੱਢਦਿਆਂ ਨੂੰ ਬੰਦਿਆਂ ਨੂੰ ਪਿੱਛੇ ਲੈ ਕੇ ਜਾਣਾ ਅਤੇ ਥੋੜ੍ਹਾ ਥੋੜ੍ਹਾ ਦੇ ਦੇਣਾ ਅਤੇ ਉਹਨਾਂ ਨੇ ਓਨੇ 'ਚ ਹੀ ਕਿੰਨੀ ਕਣਕ ਦੇ ਦੇਣੀ ਉਹਨਾਂ ਨੂੰ। ਕਣਕ ਮਤਲਬ ਝਾੜਨ ਵਾਲੀ ਦੇ ਦੇਣੀ, ਜਿੱਦਾਂ ਦੀ ਵਢਾਈ ਕਰਦੇ ਹੁੰਦੇ ਸੀ ਉੱਦਾਂ ਦੀ ਕਣਕ ਹੀ ਚੱਕ ਕੇ ਫੜਾ ਦੇਣੀ। ਅਤੇ ਹੁਣ ਤਾਂ ਉਹੋ ਜਿਹੀਆਂ ਚੀਜ਼ਾਂ ਹੀ ਨਹੀਂ ਰਹੀਆਂ। ਅਤੇ ਹੁਣ ਤਾਂ ਆਪਾਂ ਬੱਚਿਆਂ ਵਾਸਤੇ ਚੀਜ਼ ਬਣਾ ਕੇ ਦੇਣੀ ਹੋਏ ਤਾਂ ਤਾਂ ਵੀ 20 ਵਾਰੀ ਸੋਚੀਦਾ ਕਿ ਪਤਾ ਨਹੀਂ ਇਹਨਾਂ ਨੇ ਖਾਣੀ ਆ ਕਿ ਨਹੀਂ ਖਾਣੀ। ਪਰ ਇਹ ਘਰ ਦੀਆਂ ਚੀਜ਼ਾਂ ਜਿਹੜੀਆਂ ਇਹ ਖਾਣੀਆਂ ਜ਼ਰੂਰ ਚਾਹੀਦੀਆਂ ਨੇ। ਆਹ ਦੇਖੋ ਕਿੰਨੀ ਸੋਹਣੀ ਚੀਜ਼ ਬਣਨ ਡਈ ਆ, ਆਪਣੇ ਹੱਥੀਂ ਆਪਾਂ ਤਿਆਰ ਕਰਦੇ ਹਾਂ। ਅਤੇ ਬੱਚੇ ਹੁਣ ਪੜ੍ਹਾਈਆਂ ਦੇ ਵਿੱਚ ਲੱਗ ਗਏ ਨੇ, ਇਸੇ ਕਰਕੇ ਉਦੋਂ ਲੋਕ ਪੜ੍ਹਾਈ ਘੱਟ ਕਰਦੇ ਹੁੰਦੇ ਹਨ ਅਤੇ ਇਹ ਚੀਜ਼ਾਂ ਬਹੁਤ, ਇਹਨਾਂ ਚੀਜ਼ਾਂ ਵੱਲ ਬਹੁਤ ਖਿਆਲ ਕਰਦੇ ਹੁੰਦੇ ਸਨ। ਅਤੇ ਹੁਣ ਦੇਖੋ ਜ਼ਮਾਨਾ ਹੀ ਆ ਗਿਆ ਇਹੋ ਜਿਹਾ ਵੀ ਆਪਾਂ ਕੁਛ ਕਿਹਾ ਹੀ ਨਹੀਂ ਜਾ ਸਕਦਾ ਜੀ। ਹੁਣ ਆਪਾਂ ਇਹਨੂੰ ਬਸ ਬਹੁਤਾ ਨਹੀਂ ਆਪਾਂ ਇਹਨੂੰ ਉਹ ਚਾਹਣੀ ਨੂੰ ਜਿਹੜਾ ਲਾਲ ਕਰਨਾ, ਠੀਕ ਠੀਕ ਆਪਾਂ ਇਹਨੂੰ ਜਿਹੜਾ ਆ ਲਾਲ ਚਾਹਣੀ ਨੂੰ ਆਪਾਂ ਤਾਰ ਬਣਾਉਣਾ ਆ। ਬਹੁਤ ਜ਼ਿਆਦਾ ਤਾਰ ਨਹੀਂ ਬਣਾਉਣੀ ਕਿਉਂਕਿ ਪਿੰਨੀਆਂ ਜਿਹੜੀਆਂ ਬਹੁਤ ਹਾਰਡ ਹੋ ਜਾਣੀਆਂ ਨੇ ਅਤੇ ਆਪਾਂ ਇਹਨਾਂ ਨੂੰ ਬਹੁਤ ਜ਼ਿਆਦਾ ਤਾਰ ਵਾਲੀ ਨਹੀਂ ਬਣਾਉਣੀ ਹੈਗੀ। ਥੋੜ੍ਹੀ ਜਿਹੀ ਘੱਟ ਤਾਰ ਰੱਖਾਂਗੇ, ਇੱਕ ਤਾਰ ਤੋਂ ਥੋੜ੍ਹੀ ਜਿਹੀ ਘੱਟ ਰੱਖਾਂਗੇ ਅਤੇ ਫਿਰ ਇਹ ਪਿੰਨੀਆਂ ਜਿਹੜੀਆਂ ਬਹੁਤ ਹੀ ਵਧੀਆ ਬਣਨੀਆਂ ਨੇ। ਇਹ ਹੁਣ ਗੁੜ ਦੇਖੋ ਕਿੰਨਾ ਸੋਹਣਾ ਪਿਘਲ ਕੇ ਹੋ ਗਿਆ ਏ। ਅਤੇ ਆਪਾਂ ਹੋ ਗਈ ਹੈ ਤਿਆਰ ਇਹ। ਹੁਣ ਆਪਾਂ ਫੁੱਲੀਆਂ ਪਾ ਦੇਵਾਂਗੇ। ਇਹਦੇ ਰੰਗ ਤੋਂ ਹੀ ਪਤਾ ਲੱਗ ਗਿਆ ਏ ਕਿ ਇਹ ਤਿਆਰ ਹੋ ਗਈ ਏ, ਰੰਗ ਗਾੜ੍ਹਾ ਹੋ ਗਿਆ ਅਤੇ ਬਹੁਤ ਹੀ ਵਧੀਆ ਇਹ ਜਿਹੜੀਆਂ ਪਿੰਨੀਆਂ ਬਣਨੀਆਂ ਨੇ। ਇਹ ਜਿਹੜੀਆਂ ਫੁੱਲੀਆਂ ਆ ਵਿੱਚ ਪਾ ਦਿੱਤੀਆਂ ਮੈਂ ਕੜਾਹੀ 'ਚ। ਹੁਣ ਇਹਨੂੰ ਆਪਾਂ ਇੱਦਾਂ ਹੀ ਮਿਕਸ ਕਰ ਲਵਾਂਗੇ। ਆਹ ਦੇਖੋ, ਇਸ ਤਰ੍ਹਾਂ ਹੀ ਆਪਾਂ ਇਹਨੂੰ ਮਿਕਸ ਕਰਨਾ ਆ।
ਦੇਖੋ, ਨਾ ਚਾਹਣੀ ਜ਼ਿਆਦਾ ਏ, ਨਾ ਫੁੱਲੀਆਂ ਜ਼ਿਆਦਾ ਏ, ਬਰਾਬਰ ਬਰਾਬਰ ਮੈਂ ਦੋਨੋਂ ਚੀਜ਼ਾਂ ਲਈਆਂ ਸੀ। ਤੇ 2 ਚਮਚੇ ਮੈਂ ਪਾਣੀ ਪਾਇਆ ਸਿਰਫ ਵਿੱਚ, ਵੱਧ ਨਹੀਂ ਪਾਇਆ ਤੁਹਾਡੇ ਸਾਹਮਣੇ। ਤੇ ਇੰਨੇ 'ਚ ਹੀ ਇਹ ਜਿਹੜੀਆਂ ਪਿੰਨੀਆਂ ਵੇਖਿਓ ਕਿੰਨੀਆਂ ਸੋਹਣੀਆਂ ਬਣਨੀਆਂ। ਹੁਣ ਆਪਾਂ ਕੜਾਹੀ ਥੱਲੇ ਲਾਹ ਲਵਾਂਗੇ ਤੇ ਜ਼ਿਆਦਾ ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਠੰਡਾ ਕਰਾਂਗੇ, ਜ਼ਿਆਦਾ ਠੰਡੀਆਂ ਨਹੀਂ, ਇਹ ਜ਼ਿਆਦਾ ਠੰਡਾ ਨਹੀਂ ਕਰਨਾ ਇਹਨੂੰ ਮਟੀਰੀਅਲ ਨੂੰ, ਕਿਉਂਕਿ ਫਿਰ ਇਹ ਨਾ ਜੋੜ ਨਹੀਂ ਲੱਗਣਾ ਇਹਨਾਂ ਦਾ, ਜ਼ਿਆਦਾ ਠੰਡੀਆਂ ਹੋ ਗਈਆਂ ਤੇ। ਪਰ ਫਿਰ ਵੀ ਥੋੜ੍ਹੀਆਂ ਜਿਹੀਆਂ ਠੰਡੀਆਂ ਕਰਾਂਗੇ, ਜਦੋਂ ਕਿ ਸਾਡਾ ਹੱਥ ਲੱਗ ਸਕੇ ਇਹਨਾਂ ਨੂੰ। ਤੇ ਆਹ ਦੇਖੋ, ਗੁੜ ਸਾਰੀਆਂ ਫੁੱਲੀਆਂ ਨੂੰ ਲੱਗ ਗਿਆ ਏ। ਹੁਣ ਸਾਡੇ ਪੰਜਾਬ ਵਿੱਚ ਤੇ ਇਹਨਾਂ ਨੂੰ ਫੁੱਲੀਆਂ ਕਹਿੰਦੇ ਨੇ, ਤੇ ਹੁਣ ਜਿੱਥੇ ਜਿੱਥੇ ਪਤਾ ਨਹੀਂ ਬਾਕੀ ਸਟੇਟਾਂ ਦੇ ਵਿੱਚ ਕੀ ਕਹਿੰਦੇ ਨੇ, ਉਹ ਤੇ ਆਪੋ ਆਪਣੀ ਬੋਲੀ ਹੁੰਦੀ ਆ। ਤੇ ਸਾਡੇ ਤੇ ਪੰਜਾਬ ਦੇ ਵਿੱਚ ਇਹਨੂੰ ਫੁੱਲੀਆਂ ਕਿਹਾ ਜਾਂਦਾ। ਤੇ ਹੁਣ ਦੇਖੋ, ਥੋੜ੍ਹੀਆਂ ਥੋੜ੍ਹੀਆਂ ਅੱਗੇ ਨਾਲੋਂ ਠੰਡੀਆਂ ਹੋ ਗਈਆਂ ਨੇ। ਤੇ ਹੁਣ ਆਪਾਂ ਇਹਨਾਂ ਦੀਆਂ ਪਿੰਨੀਆਂ ਬਣਾਉਂਦੇ ਹਾਂ। RIAR FOOD ਚੈਨਲ ਆ ਜੀ ਸਾਡਾ ਯੂਟਿਊਬ 'ਤੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਬੜੀ ਮਿਹਰਬਾਨੀ ਤੁਹਾਡੀ। RIAR FOOD ਚੈਨਲ ਨੂੰ ਜ਼ਰੂਰ ਯਾਦ ਰੱਖਿਆ ਕਰੋ। ਆਹ ਦੇਖੋ, ਹੱਥਾਂ ਨੂੰ ਮੈਂ ਪਾਣੀ ਲਗਾ ਲਿਆ ਏ, ਪਾਣੀ ਤੋਂ ਬਿਨਾਂ ਇਹ ਗੱਲ ਨਹੀਂ ਬਣਨੀ। ਆਪਾਂ ਥੋੜ੍ਹਾ ਥੋੜ੍ਹਾ ਪਾਣੀ ਲਗਾ ਕੇ ਹੀ ਪਿੰਨੀਆਂ ਜਿਹੜੀਆਂ ਇਹਨਾਂ ਨੂੰ ਵੱਟ ਸਕਦੇ ਹਾਂ। ਤੇ ਇਹ ਆ ਕਿ ਸਾਈਜ਼ ਤੁਸੀਂ ਆਪਣੀ ਮਰਜ਼ੀ ਦਾ ਰੱਖ ਲਓ, ਭਾਵੇਂ ਛੋਟੀਆਂ ਬਣਾ ਲਓ, ਮੋਟੀਆਂ ਬਣਾ ਲਓ, ਤੁਹਾਡੀ ਆਪਣੀ ਮਰਜ਼ੀ ਆ। ਇਹਦੇ ਵਿੱਚ ਤੁਸੀਂ ਬੇਸ਼ੱਕ ਜਿੱਦਾਂ ਖੋਪਾ ਵੀ ਕੱਟ ਕੇ ਨਿੱਕਾ ਨਿੱਕਾ ਪਾ ਸਕਦੇ ਹੋ, ਜੇ ਘਰ 'ਚ ਹੀ ਵਰਤਣੀਆਂ ਨੇ, ਘਰ 'ਚ ਹੀ ਬੱਚਿਆਂ ਨੇ ਖਾਣੀਆਂ, ਖਾ ਲੈਂਦੇ ਆ, ਤਾਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ। ਪਰ ਮੈਂ ਸਿੰਪਲ ਹੀ ਬਣਾਉਣੀਆਂ ਤੁਹਾਨੂੰ ਦੱਸੀਆਂ ਨੇ ਅੱਜ। ਤੇ ਇਸ ਤਰ੍ਹਾਂ ਆਪਾਂ ਪੋਲੀਆਂ ਪੋਲੀਆਂ ਹੀ ਇਹਨੂੰ ਜਿਹੜਾ ਆ, ਬਹੁਤ ਜ਼ਿਆਦਾ ਨਹੀਂ ਕੁੱਟਣੀਆਂ, ਪੋਲੀਆਂ ਪੋਲੀਆਂ ਘੁਮਾਈ ਜਾਣੀਆਂ ਹੱਥ ਵਿੱਚ ਪਾਣੀ ਲਾ ਲਾ ਕੇ ਹੱਥਾਂ ਨੂੰ। ਤੇ ਪਿੰਨੀਆਂ ਬਹੁਤ ਹੀ ਵਧੀਆ ਤਰ੍ਹਾਂ ਬਣ ਜਾਂਦੀਆਂ ਨੇ। ਤੇ ਪੈਕਟਾਂ ਦੇ ਪੈਕਟ ਹੀ ਭਾਵੇਂ ਪੰਜ ਸੱਤ ਬੰਦ ਕਰਕੇ ਰੱਖ ਲਓ, ਜਦੋਂ ਬੱਚੇ ਨੂੰ ਚਾਹੀਦੀਆਂ ਉਦੋਂ ਕੱਢ ਕੇ ਦੇ ਦਿਓ। ਤੇ ਮਿੱਠੀ ਚੀਜ਼ ਆ, ਬਹੁਤ ਵਧੀਆ ਵਾ ਇਹ, ਤੇ ਬਜ਼ੁਰਗਾਂ ਵਾਸਤੇ ਹੀ ਬਹੁਤ ਚੰਗੀ ਚੀਜ਼ ਆ, ਕਿਉਂਕਿ ਗੁੜ ਜਿਹੜਾ ਆ ਇੱਕ ਵਧੀਆ ਚੀਜ਼ ਹੈ, ਗੁੜ ਤੇ ਸਿਆਲ ਦੇ ਵਿੱਚ ਜ਼ਰੂਰ ਹੀ ਖਾਣਾ ਚਾਹੀਦਾ ਏ। ਆਹ ਦੇਖੋ, ਇਸ ਤਰ੍ਹਾਂ ਆਪਾਂ ਸਾਰੀਆਂ ਪਿੰਨੀਆਂ ਨੂੰ ਜਿਹੜਾ ਆ ਵੱਟ ਲਵਾਂਗੇ। ਇਹਨੂੰ ਜ਼ਿਆਦਾ ਠੰਡਾ ਮਟੀਰੀਅਲ ਨੂੰ ਨਹੀਂ ਹੋਣ ਦੇਣਾ। ਹੱਥ ਜਰਾ ਜਲਦੀ ਜਲਦੀ ਚਲਾ ਕੇ ਤੇ ਜਲਦੀ ਜਲਦੀ ਜਰਾ ਕੁ ਆਪਾਂ ਕਰੀ ਜਾਣੀਆਂ ਨੇ ਬਸ। ਜ਼ਿਆਦਾ ਠੰਡੀਆਂ ਹੋ ਗਈਆਂ ਤੇ ਗੁੜ ਜਿਹੜਾ ਜੰਮ ਜਾਣਾ, ਫਿਰ ਇਹ ਮਤਲਬ ਵੀ ਜਿਹੜੀਆਂ ਉੱਥੇ ਦੀਆਂ ਉੱਥੇ ਹੀ ਜੰਮ ਜਾਣੀਆਂ ਨੇ ਫੁੱਲੀਆਂ, ਤੇ ਫਿਰ ਕੁਛ ਨਹੀਂ ਬਣਨਾ। ਆਪਾਂ ਛੇਤੀ ਛੇਤੀ ਆਪਾਂ ਇਹਨੂੰ ਜਿਹੜਾ ਬਸ ਇੱਦਾਂ ਬਣਾਉਣੀਆਂ ਹੀ ਆ। ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਮੈਂ ਦੁਬਾਰਾ ਬੇਨਤੀ ਕਰਦੀ ਹਾਂ ਜੀ, ਤੁਹਾਡੇ ਵੀਡੀਓ ਵੇਖਣ ਨਾਲ ਹੀ ਜੀ ਮੇਰਾ ਵੀ ਭਲਾ ਹੁੰਦਾ, ਮੇਰਾ ਵੀ ਫਾਇਦਾ ਹੁੰਦਾ ਏ। ਤੁਸੀਂ ਵੀਡੀਓ ਵੇਖੋਗੇ, ਨਾਲੇ ਤੇ ਤੁਸੀਂ ਬਣਾ ਕੇ ਖਾਓਗੇ ਕੁਛ, ਤੇ ਨਾਲੇ ਵੀਡੀਓ ਵੇਖੋਗੇ, ਇੰਜੋਏ ਕਰੋਗੇ, ਤੇ ਬਹੁਤ ਹੀ ਵਧੀਆ ਚੀਜ਼ ਹੈ ਜੀ।
ਆਹ ਦੇਖੋ, ਹੁਣ ਆਪਾਂ ਇਹ ਜਿਹੜੀਆਂ ਇੱਦਾਂ ਹੀ ਬਣਾਈ ਜਾਣੀਆਂ ਨੇ ਬਸ, ਤੇ ਪਾਣੀ ਜ਼ਰੂਰ ਲਾਉਣਾ ਹੱਥ ਨੂੰ, ਥੋੜ੍ਹਾ ਥੋੜ੍ਹਾ ਪਾਣੀ ਲਾ ਕੇ ਆਪਾਂ ਤੇ ਛੇਤੀ ਛੇਤੀ ਬਣਾਈ ਜਾਣੀਆਂ ਨੇ। ਤੁਹਾਨੂੰ ਮੈਂ ਇਹ ਗੱਲ ਪਿਛਲੀ ਸੁਣਾਉਂਦੀ ਪਈ ਹਾਂ ਕਿ ਪਿੱਛੇ ਲੋਕੀ ਇੱਦਾਂ ਮਤਲਬ ਇਹਨਾਂ ਚੀਜ਼ਾਂ ਨੂੰ ਮੰਨਦੇ ਹੁੰਦੇ ਸਨ, ਤੇ ਤੁਹਾਨੂੰ ਤਾਂ ਇਹ ਮੈਂ ਗੱਲ ਸੁਣਾਈ ਹੈ ਕਿ ਵਾਢੀ ਕਰਦੇ ਹੁੰਦੇ ਸੀ ਤੇ ਇੱਦਾਂ ਕੀ ਮਤਲਬ ਪਿੱਛੇ ਲੈ ਕੇ ਜਾਂਦੇ ਹੁੰਦੇ ਸੀ। ਉਦੋਂ ਘੱਟਾ ਜਿਹੜਾ ਨਿਕਲਦਾ ਹੁੰਦਾ ਸੀ ਕਣਕ ਦੇ ਵਿੱਚੋਂ, ਗਲੇ ਨੂੰ ਚੜ੍ਹਦਾ ਹੁੰਦਾ ਸੀ, ਉਹਦਾ ਕਰਕੇ ਉਹਨਾਂ ਨੂੰ ਇਹ ਥੋੜ੍ਹਾ ਗੁੜ ਵਗੈਰਾ ਖਾਣਾ ਵੀ ਪੈਂਦਾ ਹੁੰਦਾ ਸੀ। ਹੁਣ ਤੇ ਵਾਢੀ ਕਰਦਾ ਹੀ ਕੋਈ ਨਹੀਂ ਆ, ਕਿਤੇ ਭਾਵੇਂ ਹੁੰਦੀ ਹੋਵੇ, ਨਹੀਂ ਤੇ ਹੱਥਾਂ ਨਾਲ ਤੇ ਕਣਕ ਵੱਢਦੇ ਹੀ ਨਹੀਂ। ਤੇ ਉਦੋਂ ਤੇ ਕਣਕ ਹੱਥਾਂ ਨਾਲ ਵੱਢਦੇ ਹੁੰਦੇ ਸਨ ਨਾ, ਤੇ ਤਾਂ ਮੈਂ ਗੱਲ ਸੁਣਾਈ ਤੁਹਾਨੂੰ। ਤੇ ਆਹ ਦੇਖੋ, ਹੁਣ ਪਿੰਨੀਆਂ ਹੋ ਗਈਆਂ ਸਾਡੀਆਂ ਤਿਆਰ। ਤੇ ਇਹ ਤੇ ਆਪਾਂ ਹੁਣ ਰਸੋਈ 'ਚ ਹੀ ਖਾਵਾਂਗੇ, ਕਣਕ ਦੇ ਵਿੱਚ ਤਾਂ ਨਹੀਂ ਖਾਂਦੇ, ਇਹਨੂੰ ਤਾਂ ਆਪਾਂ ਰਸੋਈ ਦੇ ਵਿੱਚ ਹੀ ਰੱਖਾਂਗੇ। ਤੇ ਤੁਸੀਂ ਵੀ ਇੱਦਾਂ ਦੀਆਂ ਬਣਾ ਕੇ ਜ਼ਰੂਰ ਖਾਇਆ ਕਰੋ ਜੀ, ਬੜੀ ਮਿਹਰਬਾਨੀ ਤੁਹਾਡੀ। ਵੀਡੀਓ ਵੇਖੋ ਤੇ ਜ਼ਰੂਰ ਬਣਾਇਓ। ਮੈਨੂੰ ਉਮੀਦ ਆ ਕਿ ਇਹ ਵੀ ਵੀਡੀਓ ਤੁਹਾਡੇ ਜ਼ਰੂਰ ਪਸੰਦ ਆਊਗੀ ਜੀ। ਤੇ ਆਹ ਦੇਖੋ, ਕਿੰਨੀਆਂ ਸੋਹਣੀਆਂ ਲੱਗਣ ਡਈਆਂ ਨੇ। ਇਹ ਸੁੱਕ ਗਈਆਂ ਤੇ ਬਹੁਤ ਹੀ ਵਧੀਆ ਹੋ ਜਾਣੀਆਂ, ਕਦੀ ਵੀ ਨਹੀਂ ਇਸ ਤਰ੍ਹਾਂ ਮਤਲਬ ਜਿੱਦਾਂ ਭੁਰ ਭੁਰ ਕੇ ਡਿੱਗਣੀਆਂ ਕਦੀ ਵੀ ਨਹੀਂ। ਤੇ ਪੋਲੀਆਂ ਵੀ ਬਹੁਤ ਹੈ, ਇੱਕਦਮ ਪੋਲੀਆਂ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਤੇ ਮਿਲਦੇ ਹਾਂ ਜੀ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਨਾਲ, ਓਨੀ ਦੇਰ ਤੱਕ ਗੁੱਡ ਬਾਏ।